chatha mateny ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mahi Sharma ਨੇ ਜਦੋਂ ਆਪਣਾ tattoo ਦੇਖਿਆ ਤਾਂ ਉਹਨਾਂ ਨੇ ਭਾਵੁਕ ਹੋ ਕੇ ਕੀ ਕੁਝ ਕਿਹਾ, ਆਜੋ ਆਪਾਂ ਵੀਡੀਓ 'ਚ ਅੱਗੇ ਦੇਖਦੇ ਹਾਂ। ਜੇ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਮੈਂ ਠੀਕ ਹਾਂ। ਯਾਰ, ਮੈਂ ਇੱਕ ਵੀਡੀਓ ਦੇਖੀ ਜਿਹਦੇ 'ਚ ਤੁਸੀਂ ਮੇਰਾ tattoo ਬਣਵਾਇਆ ਹੋਇਆ। ਮਤਲਬ ਮੈਂ ਸਪੈਸ਼ਲੀ ਉਹਨਾਂ ਲਈ ਹੀ ਇਹ ਵੀਡੀਓ ਬਣਾ ਰਹੀ ਹਾਂ। ਮੈਨੂੰ ਨਹੀਂ ਪਤਾ, ਮੈਂ ਵੈਸੇ ਮਤਲਬ ਮੈਂ ਇਦਾਂ ਹੱਕ 'ਚ ਨਹੀਂ ਵੀ ਕੋਈ ਐਵੇਂ ਕਿਸੇ ਲਈ tattoo ਬਣਾਵੇ, ਹੈ ਨਾ। ਇਹ ਤੁਸੀਂ ਇੰਨੀ ਮੁਹੱਬਤ ਕਰਦੇ ਹੋ, ਤੁਹਾਨੂੰ ਮੈਂ ਪਤਾ ਨਹੀਂ ਮੈਂ ਇਹੋ ਜਿਹਾ ਕੀ ਕੀਤਾ। ਮੈਨੂੰ ਇਦਾਂ ਲੱਗਦਾ ਮੈਂ ਕੁਛ ਨਹੀਂ ਕੀਤਾ ਹਲੇ ਲਾਈਫ 'ਚ, ਤੁਹਾਡੇ ਲਈ ਤਾਂ ਕੀ ਕੀਤਾ ਮੈਂ, ਪਰ ਮੈਂ ਇੰਨੀ ਵੀ ਹੱਕਦਾਰ ਨਹੀਂ ਆ ਵੀ ਮਤਲਬ ਜਿੰਨਾ ਤੁਸੀਂ ਮੈਨੂੰ ਪਿਆਰ ਦਿੱਤਾ ਹੈ ਜਾਂ tattoo ਬਣਵਾ ਕੇ ਆਪਣੀ ਮੁਹੱਬਤ ਜ਼ਾਹਿਰ ਕੀਤੀ ਹੈ, ਹੈ ਨਾ। ਮੈਨੂੰ ਇੱਦਾਂ ਲੱਗਦਾ ਯਾਰ, ਪਿਆਰ 'ਚ ਬੰਦਾ ਕੀ ਕੁਛ ਕਰ ਲੈਂਦਾ ਹੈ। ਮਤਲਬ ਸੀਰੀਅਸਲੀ ਬਹੁਤ ਬਹੁਤ ਵੱਡੀ ਚੀਜ਼ ਹੈ ਮੋਹ। ਇਹ ਜਿਹੜਾ ਮੋਹ ਸ਼ਬਦ ਹੈ ਨਾ, ਇਸ ਪਿੱਛੇ ਲੱਗ ਕੇ ਬੰਦਾ ਉਹ ਕੁਛ ਵੀ ਕਰ ਲੈਂਦਾ ਜੋ ਉਹਨੂੰ ਨਹੀਂ ਵੀ ਕਰਨਾ ਚਾਹੀਦਾ। ਤੇ ਮੈਂ ਸਿਰਫ thanks ਹੀ ਕਰ ਸਕਦੀ ਹਾਂ, ਸ਼ੁਕਰਗੁਜ਼ਾਰ ਹੀ ਹਾਂ ਕਿ ਤੁਸੀਂ ਮੈਨੂੰ ਇੰਨੀ ਮੁਹੱਬਤ ਦੇ ਲਾਇਕ ਸਮਝਿਆ। ਮੇਰੇ ਉੱਤੇ ਹੋਰ ਭਾਰ ਹੋ ਜਾਂਦਾ ਹੈ ਕਿ ਮੈਂ ਕੁਛ ਹੋਰ ਵਧੀਆ ਕਰਾਂ ਤੁਹਾਡੇ ਸਾਰਿਆਂ ਲਈ। ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ। ਮੈਂ ਸੱਚੀ, ਮੇਰੇ ਲਈ ਕਦੇ ਕਿਸੇ ਨੇ ਇਦਾਂ ਨਹੀਂ ਬਣਵਾਇਆ tattoo. ਮੈਨੂੰ ਤਾਂ ਨਹੀਂ ਲੱਗਦਾ, ਤੁਸੀਂ ਪਹਿਲੇ ਹੋ ਜਿਨ੍ਹਾਂ ਨੇ tattoo ਬਣਵਾਇਆ। ਤੇ ਯਾਰ ਨਹੀਂ ਸਮਝ ਆ ਰਹੀ ਮੈਂ ਕੀ ਬੋਲਾਂ, ਮਤਲਬ ਸ਼ੁਕਰੀਆ ਹੀ ਕਰ ਸਕਦੀ ਹਾਂ। ਔਰ ਤੁਸੀਂ ਪਲੀਜ਼ ਜ਼ਰੂਰ, ਤੁਸੀਂ ਮਿਲਣਾ ਚਾਹੁੰਦੇ ਹੋ, ਮੈਂ ਤੁਹਾਨੂੰ ਜ਼ਰੂਰ ਮਿਲੂੰਗੀ। ਤੇ ਤੁਸੀਂ ਨੰਬਰ ਦਿੱਤਾ ਹੋਇਆ ਹੈ, ਉੱਥੇ ਤੁਸੀਂ ਜ਼ਰੂਰ ਫੋਨ ਕਰਿਓ। ਕਦੇ ਸਾਡਾ ਕਿਤੇ ਸ਼ੂਟ ਹੋਇਆ, ਅਸੀਂ ਤੁਹਾਨੂੰ ਜ਼ਰੂਰ ਮਤਲਬ ਬੁਲਾਵਾਂਗੇ। ਮੈਂ ਸੱਚੀ ਸੱਚੀ ਇਸ ਕਾਬਿਲ ਨਹੀਂ ਆ ਜੋ ਤੁਸੀਂ ਮੈਨੂੰ ਆ, ਮਤਲਬ ਮੈਨੂੰ ਨਹੀਂ ਸਮਝ ਆ ਰਿਹਾ ਯਾਰ ਮੈਂ ਕੀ ਬੋਲਾਂ। ਤੁਸੀਂ ਇੰਨਾ ਪਿਆਰ ਦਿੱਤਾ ਹੈ, ਬਹੁਤ ਹੈ ਇੰਨਾ, ਪਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। Thank you.